ਕੀ ਨਾਮ ਵੀਰ ਜੀ?
ਮੇਰਾ ਨਾਂ ਕੁਲਦੀਪ ਸਿੰਘ ਪ੍ਰੀਤ ਹੈ ਜੀ, ਸਾਡਾ ਪਿੰਡ ਗਿੱਲ ਵਰਪਾਲ ਹੈ ਜੀ।
ਕਿਹੜਾ ਨਗਰ ਜੀ? ਅੱਜ ਵੋਟ ਪਾਉਣ ਆਏ ਜੇ ਤੇ ਕਿਹਨੂੰ ਵੋਟ ਪਾ ਰਹੇ ਹੋ ਅੱਜ?
ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਨੂੰ ਵੋਟ ਪਾ ਰਹੇ ਹਾਂ ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਪਾ ਰਹੇ ਹੋ?
ਇਹਨਾਂ ਦਾ ਬਹੁਤ ਕੰਮ ਪਿਛਲਿਆ ਜਿਹੜਾ ਵਿਕਾਸ ਇਹਨਾਂ ਦਾ ਅਜੇ ਤੱਕ ਦੀਦਾ ਵਾ, ਜਿਹੜੀਆਂ ਨਵੀਆਂ ਸਰਕਾਰਾਂ ਵਾ ਇਹਨਾਂ ਕੁਛ ਨਹੀਂ ਸਵਾਰਿਆ। ਅਸੀਂ ਜਿਹੜਾ ਵਾ ਸ਼ੁਰੂ ਤੋਂ ਅਕਾਲੀ ਦਲ ਦੇ ਨਾਲ ਆ, ਅਕਾਲੀ ਦਲ ਨਾਲ ਨਾਲ ਹੀ ਰਵਾਂਗੇ। ਉਹਨਾਂ ਨੂੰ ਹੀ ਵੋਟਾਂ ਪਾਉਣੇ, ਲੋਕਾਂ ਦਾ ਉਤਸ਼ਾਹ ਵੀ ਅਕਾਲੀ ਦਲ ਦੇ ਵਿੱਚ ਹੀ ਹੈ।
ਹਾਂਜੀ ਬਾਬਾ ਜੀ, ਨਾਂ ਤੇ ਨਗਰ ਦੱਸੋ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਗੁਰਮੇਲ ਸਿੰਘ।
ਅੱਜ ਵੋਟ ਪਾਉਣ ਆਏ ਹੋ ਜੀ, ਕਿਹਨੂੰ ਪਾ ਰਹੇ ਹੋ ਵੋਟ?
ਫਿਰ ਹਾਂਜੀ, ਸ਼੍ਰੋਮਣੀ ਅਕਾਲੀ ਦਲ ਨੂੰ ਜੀ।
ਅਕਾਲੀ ਦਲ ਨੂੰ ਕਿਉਂ ਪਾ ਰਹੇ ਹੋ?
ਅਸੀਂ ਜੀ ਪਹਿਲੋਂ ਤੋਂ ਅਕਾਲੀ ਦਲ ਨੂੰ ਪਾਉਂਦੇ ਆਏ ਹਾਂ ਅਤੇ ਅਕਾਲੀ ਦਲ ਨੂੰ ਹੀ ਪਾਉਂਦੇ ਆ ਜੀ, ਅਗਾਂਹ ਵੀ ਪਾਵਾਂਗੇ।
ਲੱਗਦਾ ਕਿ ਅਕਾਲੀ ਦਲ ਨੂੰ ਵੋਟ ਪਾਉਣੀ ਜ਼ਰੂਰੀ?
ਹਾਂਜੀ, ਜ਼ਰੂਰੀ ਆ। ਸਾਰੇ ਉਹਨਾਂ ਨੇ ਬਿੱਲ ਮਾਫ ਕੀਤੇ ਆ, ਹੋਰ ਵੀ ਬੜੇ ਕੰਮ ਕੀਤੇ ਆ। ਅਸੀਂ ਮਤਲਬ ਗਿਣ ਤੋਂ ਬਾਹਲੇ ਆ। ਟਰੈਕਟਰਾਂ ਦੇ ਲਾਇਸੈਂਸ ਮਾਫ ਕੀਤੇ, ਬਿੱਲ ਮਾਫ ਕੀਤੇ, ਆਟਾ ਦਾਲ ਫ੍ਰੀ ਦਿੱਤਾ। ਉਹਨਾਂ ਦੇ ਕੰਮ ਬੋਲਦੇ ਆ। ਨਾ ਤੇ ਕਾਂਗਰਸ ਨੇ ਕੁਛ ਕੀਤਾ ਅਤੇ ਨਾ ਅਕਾਲੀ ਦਲ ਨੇ ਕੀਤਾ। ਹਜੇ ਤੱਕ ਜਿੰਨੀਆਂ ਸਹੂਲਤਾਂ ਦਿੱਤੀਆਂ ਵਾ ਆਮ ਜਨਤਾ ਨੂੰ, ਉਹ ਅਕਾਲੀ ਦਲ ਨੇ ਦਿੱਤੀਆਂ ਵਾ।
ਪਰ ਆਮ ਆਦਮੀ ਪਾਰਟੀ ਦਾ ਕਹਿਣਾ ਵੀ ਬਿੱਲ ਤਾਂ ਅਸੀਂ ਵੀ ਮਾਫ ਕੀਤੇ, ਹੋਰ ਵੀ ਮੈਡੀਕਲ ਸਹੂਲਤ।
ਉਹ ਤੇ ਇਹਨਾਂ ਚੋਰੀ ਕੀਤੀ ਆ ਜੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਕਰਤੇ ਸੀਗੇ। ਸੌ ਯੂਨਿਟ ਮਾਫ ਕਰਤਾ ਸੀ ਤੇ ਇਹਨਾਂ ਮਗਰੋਂ ਉਹਦੀ ਚੋ ਨਕਲ ਕਰਕੇ ਵੋਟਾਂ ਲੈ ਗਏ ਆ।
ਕੀ ਨਾਂ ਤੇ ਕਿਹੜਾ ਨਗਰ ਜੀ?
ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ, ਪਿੰਡ ਵਰਪਾਲ ਹੈ ਜੀ।
ਅੱਜ ਵੋਟ ਪਾਉਣ ਆਏ ਹੋ, ਕਿਹਨੂੰ ਵੋਟ ਪਾ ਰਹੇ ਹੋ?
ਹਾਂਜੀ ਸਰ ਜੀ, ਅਸੀਂ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਰਹੇ ਹਾਂ ਜੀ।
ਅਕਾਲੀ ਦਲ ਨੂੰ ਕਿਉਂ ਪਾ ਰਹੇ ਹੋ?
ਸਰ, ਉਹਨਾਂ ਦੀ ਕਾਰਜਕਾਰੀ ਬਹੁਤ ਵਧੀਆ ਸੀ ਜੀ। ਉਹਨਾਂ ਨੇ ਆਪਣੇ ਪਹਿਲੇ ਜਿਹੜੇ ਕੰਮ ਸੀ ਨਾ, ਉਹਨਾਂ ਦਾ ਵਿਕਾਸ ਸੀ ਜੀ, ਉਹਨਾਂ ਬਹੁਤ ਕੀਤਾ ਸੀ ਜੀ, ਤੇ ਨਾਲੇ ਬਦਲਾਅ ਦਾ ਰਿਜ਼ਲਟ ਵੇਖ ਹੀ ਲਿਆ ਜੀ ਸਾਰੀ ਸੰਗਤ ਨੇ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਵਾਪਸ ਲਿਆਉਣਾ ਚਾਹੁੰਦੇ ਹਾਂ ਜੀ ਫੇਰ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਸ ਉਹਨਾਂ ਦੇ ਕੰਮਾਂ ਨੂੰ ਕਿ- ਕਿਵੇਂ ਕਿਵੇਂ ਦੇਖਦੇ ਹੋ?
ਉਹ ਬਿਲ ਬੇਹੱਦ ਜੀ, ਅੱਜ ਤੱਕ ਜਿੰਨੀਆਂ ਪਾਰਟੀਆਂ ਆਈਆਂ, ਨਖਿੱਧ ਪਾਰਟੀ ਹੈ ਜੀ ਅੱਜ ਤੱਕ ਦੀ।
ਪਰ ਉਹਨਾਂ ਦਾ ਕਹਿਣਾ ਵੀ ਹੁਣ ਤੱਕ ਤੇ ਕੰਮ ਹੁਣ ਵੀ ਅਸੀਂ ਵੀ ਬੜੇ ਕਰਾ ਰਹੇ ਹਾਂ, ਚਾਹੇ ਬੱਤੀ ਦੀ ਗੱਲ ਲਾਈਏ, ਮੈਡੀਕਲ ਦੀ ਗੱਲ ਲਾਈਏ, ਸਹੂਲਤਾਂ ਦੀ ਗੱਲ ਲਾਈਏ।
ਉਹ ਸਿਰਫ ਕਾਗਜ਼ਾਂ 'ਚ ਬੋਲਦੇ ਆ ਜੀ, ਕਾਗਜ਼ਾਂ 'ਚ ਬੋਲਦੇ ਆ ਜੀ ਸਿਰਫ, ਰਿਜ਼ਲਟ ਕੁਛ ਨਹੀਂ ਹੈਗੀ ਜੀ ਉਹਨਾਂ ਦਾ, ਜ਼ੀਰੋ ਜੀ।
ਹਾਂਜੀ, ਕੀ ਨਾਮ ਬਾਬਾ ਜੀ?
ਕੀ ਨਾਮ ਜੀ ਬਾਬਾ ਜੀ?
ਸੇਵਾ ਸਿੰਘ, ਜਥੇਦਾਰ ਸੇਵਾ ਸਿੰਘ।
ਕਿੰਨੀ ਉਮਰ ਹੋ ਗਈ ਆਪਣੀ ਜੀ?
ਮੇਰੀ ਪਝੱਤਰ ਸਾਲ।
ਅੱਜ ਵੋਟ ਪਾਉਣ ਆਏ ਹੋ, ਕਿਹਨੂੰ ਪਾ ਰਹੇ ਹੋ ਵੋਟ?
ਅਸੀਂ ਅਕਾਲੀ ਦਲ ਨੂੰ ਤੱਕੜੀ ਨੂੰ ਪਾਉਣਾ ਜੀ।
ਤੱਕੜੀ ਨੂੰ ਕਿਉਂ ਵੋਟ ਪਾ ਰਹੇ ਹੋ ਤੁਸੀਂ?
ਹਾਂਜੀ, ਉਹ ਕੰਮ ਅਸੀਂ ਸਾਰੀ ਉਮਰ ਉਹਨਾਂ ਵੱਲੇ ਰਹੇ ਹਾਂ ਜੀ, ਉਹਨਾਂ ਵੱਲੇ ਰਹਿਣਾ ਹਾਂ।
ਤੇ ਹੁਣ ਅਹ, ਵੋਟ ਅਕਾਲੀ ਦਲ ਨੂੰ ਪਾ ਰਹੇ ਹੋ?
ਹਾਂਜੀ ਹਾਂਜੀ।
ਆਮ ਆਦਮੀ ਪਾਰਟੀ ਦਾ ਕਹਿਣਾ ਵੀ ਅਕਾਲੀ ਦਲ ਨੇ ਤਾਂ ਕੋਈ ਕੰਮ ਨਹੀਂ ਕਰਾਇਆ ਉਹਨਾਂ ਦੀ ਸਰਕਾਰ ਦੇ ਹੁੰਦੇ।
ਨਹੀਂ ਜੀ, ਇਹਨੇ ਇਹਨਾਂ ਨੇ ਪ- ਉਹਨਾਂ ਨਹੀਂ ਉਹਨਾਂ ਝਾੜੂ ਆਇਆ, ਕੋਈ ਕੰਮ ਨਹੀਂ ਕੀਤਾ।
ਉਹ ਜੀ, ਕੀ ਨਾਂ ਜੇ, ਕਿਹੜਾ ਨਗਰ?
ਮੇਰਾ ਨਾਮ ਨਿਰਮਲ ਸਿੰਘ ਜੀ।
ਤੇ ਅੱਜ ਵੋਟ ਪਾਉਣ ਆਏ ਹੋ, ਕਿਹਨੂੰ ਪਾ ਰਹੇ ਹੋ ਵੋਟ?
ਅਕਾਲੀ ਦਲ ਨੂੰ ਪਾਉਣ ਡਿਆ ਜੀ।
ਕੀ
ਕੀ ਕਾਰਨ?
ਅਸੀਂ ਸ਼ੁਰੂ ਤੋਂ ਅਕਾਲੀ ਦਲ ਨੂੰ ਪਾਉਂਦੇ ਰਹੇ ਹਾਂ ਜੀ।
ਆਮ ਆਦਮੀ ਪਾਰਟੀ ਵੀ ਤਾਂ ਵਧੀਆ ਕੰਮ ਕਰ ਰਹੀ ਹੈ।
ਉਹ ਕਾਗਜ਼ਾਂ 'ਚ ਹੀ ਪਾਇਆ ਕ- ਕਰ ਰਹੇ ਆ ਤੇ ਬ- ਮਤਲਬ
ਪਰ ਉਹਨਾਂ ਦਾ ਕਹਿਣਾ ਵੀ ਹੁਣ ਤੱਕ ਸਾਰੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਕਾਗਜ਼ਾਂ 'ਚ ਹੀ ਆ, ਬਾਕੀ ਦਾ ਸਹੂਲਤ ਕੋਈ ਨਹੀਂ।
ਅਕਾਲੀ ਦਲ ਨੂੰ ਕਿੱਦਾਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਅਕਾਲੀ ਦਲ ਦੇ ਪੁਰਾਣੇ ਕੰਮ ਵੇਖ ਕੇ ਪਾਉਣ ਡਏ ਵੋਟਾਂ ਜੀ।
ਕੀ ਕੀ ਕੰਮ ਕਰਾਏ ਨੇ ਅਕਾਲੀ ਦਲ ਦੇ ਪੁਰਾਣੇ?
ਸਾਰੇ ਹੀ ਕੰਮ ਕਰਾਏ ਉਹਨਾਂ, ਕੋਈ ਰਹਿਣ ਨਹੀਂ ਦਿੱਤਾ। ਬ- ਬਿੱਲ ਮਾਫ ਕੀਤੇ ਆ ਬੰਬੀਆਂ ਦੇ, ਹੋਰ ਦਾਲ ਆਟਾ ਦਿੱਤਾ।
ਵੀਰ ਜੀ, ਕੀ ਨਾਂ?
ਮੇਰਾ ਨਾਮ ਸਾਹਿਬ ਸਿੰਘ ਜੀ।
ਨਗਰ ਕਿਹੜਾ ਜੇ?
ਨਗਰ ਆਪਣਾ ਵਰਪਾਲ, ਗਿੱਲ ਵਰਪਾਲ।
ਅੱਜ ਵੋਟ ਪਾਉਣ ਆਏ, ਕਿਹਨੂੰ ਪਾ ਰਹੇ ਵੋਟ?
ਹਾਂਜੀ, ਵੋਟ ਪਾਉਣ ਆਏ ਜੀ।
ਕਿਹਨੂੰ ਵੋਟ ਪਾ ਰਹੇ ਹੋ?
ਕਿਹਨੂੰ ਪਾਉਣ ਆਏ?
ਤੱਕੜੀ ਨੂੰ ਪਾਉਣੀ ਹੈ।
ਤੱਕੜੀ ਨੂੰ ਕਿਉਂ ਪਾਉਣੀ ਆ?
ਹਾਂਜੀ, ਤੱਕੜੀ ਨੂੰ ਪਾਉਣੀ, ਉਹਨਾਂ ਸਹੂਲਤਾਂ ਬੜੀਆਂ ਦਿੱਤੀਆਂ ਜੀ।
ਕੀ ਕੀ ਸਹੂਲਤਾਂ ਦਿੱਤੀਆਂ
ਆਟਾ, ਦਾਲ, ਸਾਰਾ ਬਿੱਲ ਮਾਫ ਕੀਤੇ, ਐਰਾ ਵਗੈਰਾ ਜੋ ਵੀ ਹੈ ਸਾਰਾ ਕੰਮ।
ਕੰਮ ਤੇ ਆਮ ਆਦਮੀ ਪਾਰਟੀ ਵੀ ਕਹਿ ਰਹੀ ਕਿ ਮੈਂ ਵੀ।
ਅਤੇ ਆਮ?
ਆਮ ਆਦਮੀ ਪਾਰਟੀ ਨੇ ਕਰਨੀ ਕੁੱਖ ਨਹੀਂ ਡਏ ਤੇ
ਕਿਉਂ?
ਠੀਕ।
ਸਾਡੇ ਕਾਰਡ, ਰਾਸ਼ਨ ਕਾਰਡ ਤੱਕ ਨਹੀਂ ਬਣਾਏ ਉਹਨਾਂ।
ਕੀ ਕਾਰਨ ਕੀ, ਕਿਉਂ ਕਾਰਡ ਕੱਟੇ ਗਏ?
ਪਤਾ ਨਹੀਂ ਕੱਟਿਆ, ਮੇਰਾ ਵੀ ਕੱਟਿਆ ਵਾ।
ਤੇ ਤੁਹਾਨੂੰ ਕਣਕ ਦੀ ਅਹ, ਸਹੂਲਤ ਨਹੀਂ ਮਿਲਦੀ ਪਈ ਹੁਣ?
ਨਾ, ਕੱਖ ਨਹੀਂ, ਕੱਖ ਨਹੀਂ ਮਿਲਦਾ।
ਬਾਦਲ ਸਾਹਿਬ ਦੇ ਕੰਮਾਂ ਨੂੰ ਕਿੱਦਾਂ ਵੇਖਦੇ ਹੋ?
ਉਹਨਾਂ ਦੇ ਠੀਕ ਸੀ, ਉਹਨਾਂ ਦੇ ਹਾਲਾਤ ਠੀਕ ਸੀ ਜਦੋਂ ਉਹ ਸਰਕਾਰ ਸੀ।
ਲੱਗਦਾ ਸਰਕਾਰ ਅਕਾਲੀ ਦਲ ਦੀ ਹੋਣੀ ਚਾਹੀਦੀ।
ਹਾਂਜੀ, ਆਉਣੀ ਚਾਹੀਦੀ ਹੈ।
ਕੀ ਨਾਂ ਭਾਜੀ ਤੁਹਾਡਾ?
ਗੁਰਮੇਜ ਸਿੰਘ ਜੀ।
ਅੱਜ ਵੋਟ ਪਾਉਣ ਆਏ ਜੀ, ਕਿਹਨੂੰ ਪਾ ਰਹੇ ਵੋਟ?
ਹਾਂਜੀ ਹਾਂਜੀ। ਵੋਟ ਪਾ ਸ਼੍ਰੋਮਣੀ ਅਕਾਲੀ ਦਲ ਨੂੰ, ਤੱਕੜੀ ਨੂੰ ਜੀ।
ਕੀ ਕੀ ਕਾਰਨ ਹੈ ਅਕਾਲੀ ਦਲ ਨੂੰ ਵੋਟ ਪਾਈ ਜਾ ਰਹੀ ਤੁਹਾਡੇ?
ਹੋਰ ਬਹੁਤ ਬਹੁਤ ਕੁਝ ਦਿੱਤਾ ਜੀ ਉਹਨਾਂ ਨੇ ਗਰੀਬਾਂ ਨੂੰ।
ਕੀ ਕੁਛ ਦਿੱਤਾ ਜੀ?
ਕਣਕ ਦਿੰਦੇ, ਸਬਸਿਡੀ ਦਿੰਦੇ ਆ, ਹੋਰ ਸਹੂਲਤਾਂ ਬਹੁਤ ਦਿੱਤੀਆਂ ਜੀ। ਹਾਂਜੀ।
ਤੇ ਕਰ ਆਪ- ਕਰਦੇ ਆਮ ਆਦਮੀ ਪਾਰਟੀ ਨੇ ਵੀ ਬਹੁਤ।
ਇਹਨੇ ਕਿਹੜਾ ਨਾ ਸਬਸਿਡੀ ਮਿਲੀ ਕਿਸੇ ਦੀ, ਨਾ ਕਿਸੇ ਨੂੰ ਕਣਕ ਹੀ ਮਿਲੀ ਆ ਜੀ। ਉਹ
ਪਰ ਉਹ ਆਂਦੇ ਵੀ ਸਾਡੇ ਵੱਲੋਂ ਵੀ ਮੈਡੀਕਲ ਦੀ ਸਹੂਲਤ ਲਈਏ, ਚਾਹੇ ਅ- ਅ- ਆਟਾ ਦਾਲ ਸਕੀਮ ਦੀ, ਸਾਰੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਲਾ- ਜਾ ਰਹੀਆਂ, ਚਾਹੇ ਬਿਜਲੀ ਬੋਏ ਬਿੱਲ ਦੀ ਲਈ ਹੈ ਤਾਂ ਦਿੱਤੀਆਂ ਜਾ ਰਹੀਆਂ ਸਹੂਲਤਾਂ।
ਜਿਹੜੇ ਬਿਜਲੀ ਇਹੋ ਮਾਫ ਆ ਜੀ ਇਹ।
ਛੇ ਸੌ ਯੂਨਿਟਾਂ ਨੇ ਮਾਫ ਦਿੱਤਾ ਗਿਆ ਕੀਤਾ ਗਿਆ।
ਆਹੋ, ਤੇ ਉਹਦੇ ਬਾਦਲ ਸਰਕਾਰ ਨੇ ਕੀਤਾ ਸੀ ਜੀ। ਉਹਨੇ ਸ- ਬਹੁਤ ਸਕੀਮਾਂ ਦਿੱਤੀਆਂ, ਸ- ਸਾਈਕਲ ਦਿੱਤੇ ਗਰੀਬਾਂ ਨੂੰ, ਕੁ- ਕੁੜੀਆਂ ਨੂੰ। ਫਿਰ ਸਗੋਂ ਦੂਜੇ ਸ- ਸ- ਕੀ ਦਿੱ- ਦੂਜੇ ਦਾ ਕੀ ਕਹਿੰਦੇ ਹੁੰਦੇ ਸ- ਉਹ ਵਜ਼ੀਫੇ ਦਿੱਤੇ ਆ ਜੀ। ਇਹਨਾਂ ਕੱਖ ਨਹੀਂ ਮਿਲਿਆ ਜੀ।
ਚਾਹੁੰਦੇ ਹੋ ਮੁੜ ਫੇਰ ਅਕਾਲੀ ਦਲ ਦੀ ਸਰਕਾਰ ਆਵੇ?
ਇਹਨਾਂ ਕੁਛ ਨਹੀਂ ਦਿੱਤਾ।
ਹਾਂਜੀ ਹਾਂਜੀ, ਕਹਿੰਦੇ ਆ ਜੀ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਮਨਜੀਤ ਸਿੰਘ ਕੈਂਡੀਡੇਟ ਅਕਾਲੀ ਦਲ ਵੱਲੋਂ ਵਰਪਾਲ ਕਲਾ ਜ਼ੋਨ ਨੰਬਰ ਦਸ ਤੋਂ ਇਲੈਕਸ਼ਨ ਲੜ ਰਿਹਾ ਜੀ, ਜੋ ਕਿ ਅੱਜ ਮੈਂ ਵਰਪਾਲ ਕਲਾ ਦੇ ਵਿੱਚ ਆਇਆ ਜੀ ਕੈਂਡੀਡੇਟ ਤੌਰ ਤੇ। ਤੇ ਇਲੈਕਸ਼ਨ ਵਧੀਆ ਚੱਲ ਰਹੀ ਆ, ਪੀਸਫੁਲੀ ਚੱਲ ਰਹੀ ਆ, ਕੋਈ ਲੜਾਈ ਝਗੜਾ ਨਹੀਂ ਜੀ। ਤੇ ਮੈਂ ਵੀ ਇਹਨਾਂ ਨੂੰ ਇਹੀ ਅਪੀਲ ਕੀਤੀ ਆ ਵੀ ਕੋਈ ਲੜਾਈ ਝਗੜਾ ਨਹੀਂ ਕਰਨਾ, ਸਹੀ ਤਰੀਕੇ ਨਾਲ ਇਲੈਕਸ਼ਨ ਕਰੋ। ਜਿਹਨੂੰ ਕੋਈ ਵੋਟ ਪਾਉਂਦਾ ਉਹਨੂੰ ਪਾਉਣ ਦਿਓ, ਨਾ ਰੋਕੋ ਤੇ ਨਾ ਕਿਸੇ ਨੂੰ ਰੋਕਣ ਦਿਓ। ਤੇ ਵਧੀਆ ਹੁੰਗਾਰਾ ਮਿਲਿਆ ਜੀ, ਅੱਗੇ ਜੋ ਪਰਮਾਤਮਾ ਕਰੂਗਾ ਜੀ।
ਸਰ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਆਪਣਾ ਐਸ ਐਚ ਓ ਸਾਹਿਬ ਵੀ ਆਪਣਾ ਹਲਕੇ 'ਚ ਹੀ ਆ ਤੇ ਡਿਪਟੀ ਸਾਹਿਬ ਵੀ ਹਲਕੇ 'ਚ ਵੀ ਆ, ਉੱਤੇ ਵੀ ਅਫਸਰ ਸਾਰਿਆਂ ਦੀ ਨਿਗਾਹ ਜੀ ਟਿਕੀ ਹੋਈ ਨਿਗਾਹ, ਪੂਰੀ ਪ੍ਰਸ਼ਾਸਨ ਦੀ ਪੂਰੀ ਨਿਗਾਹ ਟਿਕੀ ਆ ਵੀ ਕਿਤੇ ਵੀ ਹਿੱਲ ਜੁਲ ਨਾ ਹੋਵੇ।
ਕੋਈ ਹੁੱਲੜਬਾਜ਼ੀ ਤਾਂ ਨਹੀਂ ਦੇਖਣ ਨੂੰ ਮਿਲੀ?
ਨਹੀਂ ਨਹੀਂ ਜੀ, ਇਸ ਟਾਈਮ ਤੇ ਕੋਈ ਨਹੀਂ ਜੀ। ਇਸ ਟਾਈਮ ਤੇ ਵੇਖੋ ਜੀ, ਟਾਈਮ ਹੋ ਚੁੱਕਿਆ ਆਪਣਾ ਸਾਢੇ ਗਿਆਰਾਂ ਹੋ ਚੱਲੇ ਆ ਜੀ। ਇਸ ਟਾਈਮ ਤੇ ਕੋਈ ਹਾਲਾਤ ਨਹੀਂ, ਅਜੇ ਤੱਕ ਸਾਨੂੰ ਕੋਈ ਖਬਰ ਨਹੀਂ ਆਈ, ਠੀਕ ਆ। ਅੱਗੇ ਦਾ ਨਹੀਂ ਪਤਾ ਵੀ ਅੱਗੇ ਕੀ ਹੋਣਾ ਜੀ।
ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ, ਇਲਾਕਾ ਨਿਵਾਸੀਆਂ ਨੂੰ ਇਹੋ ਮੈਂ ਕਹਿਣਾ ਚਾਹੁੰਦਾ ਜੀ ਵੀ ਅਕਾਲੀ ਦਲ ਨੂੰ ਵੋਟਾਂ ਪਾਓ ਤੇ ਅਕਾਲੀ ਦਲ ਦੀ ਸਰਕਾਰ ਲਿਆਓ।